ਤੇ ਇਹ ਹੇਮਕੁੰਟ ਸਾਹਿਬ ਦੀ ਯਾਤਰਾ ਲਈ ਗਏ ਸੀ ਬਾਰਾਂ ਤਰੀਕ ਨੂੰ। ਉੱਥੇ ਦੱਸਦੇ ਆ ਤਿੰਨ ਸੌ ਮੀਟਰ ਪਹਿਲਾਂ ਹੀ ਇਹਦੀ ਆਕਸੀਜਨ ਘੱਟ ਹੋ ਗਈ ਤੇ ਉਹਦੇ ਨਾਲ ਸਾਇਲੈਂਟ ਅਟੈਕ ਹੋ ਗਿਆ। ਚਾਰ ਵਜੇ ਆਪਣੀ ਮਾਂ ਨੂੰ ਫੋਨ ਕੀਤਾ ਇਹਨੇ ਕਿ ਮੈਂ ਗਿਆਰਾਂ ਵਜੇ ਇਸ਼ਨਾਨ ਕਰਕੇ ਮੱਥਾ ਟੇਕਣਾ, ਤੁਸੀਂ ਟੀਵੀ ਔਨ ਕਰ ਲਿਓ, ਪੀਟੀਸੀ ਉੱਤੇ ਲਾਈਵ ਟੈਲੀਕਾਸਟ ਚੱਲਣ ਡਿਆ, ਮੈਂ ਤੁਹਾਨੂੰ ਉੱਥੇ ਦਿਖੂਗਾ।
ਤੇ ਯਾਤਰਾ ਕਰਨ ਅੱਗੇ ਹਰ ਸਾਲ ਜਾਂਦੇ ਆ, ਇਸ ਵਾਰ ਵੀ ਗਏ ਆ। ਤੇ ਯਾਤਰਾ ਦੌਰਾਨ ਕੁਝ ਕਹਿੰਦੇ ਤਿੰਨ ਤਿੰਨ ਸੌ ਮੀਟਰ ਦਾ ਜਿਹੜਾ ਉਹ ਪੈਂਡਾ ਉਹ ਰਹਿ ਗਿਆ ਸੀ ਤੇ ਰਾਹ ਦੇ ਵਿੱਚ ਉਹਨਾਂ ਦੀ ਜਿਹੜੀ ਡੈਥ ਹੋ ਗਈ ਹੈ।
ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਗੁਰਪਾਲ ਸਿੰਘ ਜੀ।
ਉਹਨਾਂ ਦੀ ਡੈਥ ਹੋਈ, ਕੀ ਲੱਗਦਾ ਸੀ?
ਮੈਂ ਇਹਨਾਂ ਦਾ ਮਾਮਾ ਲੱਗਦਾ ਜੀ, ਵੱਡਾ ਬਾਬਾ।
ਕਹਿਣਾ ਚਾਹੁੰਦੇ, ਬਹੁਤ ਦੁਖਦਾਈ ਘਟਨਾ।
ਬਹੁਤ ਦੁਖਦਾਈ ਹੈ ਜੀ। ਬੜਾ ਜਵਾਨ ਮੁੰਡਾ ਸੀ, ਮਿਲਾਪੜੇ ਸੁਭਾਅ ਦਾ ਸੀ, ਗੁਰਸਿੱਖ ਸੀ, ਬਾਬੇ ਬਿਧੀ ਚੰਦ ਸਮੁਦਾਇ ਨਾਲ ਬੜਾ ਪਿਆਰ ਸੀ ਇਹਦਾ, ਸੇਵਾਦਾਰ ਸੀ ਉਹਨਾਂ ਦਾ। ਤੇ ਇਹ ਹੇਮਕੁੰਟ ਸਾਹਿਬ ਦੀ ਯਾਤਰਾ ਲਈ ਗਏ ਸੀ ਬਾਰਾਂ ਤਰੀਕ ਨੂੰ। ਉੱਥੇ ਦੱਸਦੇ ਆ ਤਿੰਨ ਸੌ ਮੀਟਰ ਪਹਿਲਾਂ ਹੀ ਇਹਦੀ ਆਕਸੀਜਨ ਘੱਟ ਹੋ ਗਈ ਤੇ ਉਹਦੇ ਨਾਲ ਸਾਇਲੈਂਟ ਅਟੈਕ ਹੋ ਗਿਆ। ਸ- ਜਿੱਦਣ ਅਟੈਕ ਹੁੰਦਾ, ਉਹ ਤੋਂ ਪਹਿਲਾਂ ਚਾਰ ਵਜੇ ਆਪਣੀ ਮਾਂ ਨੂੰ ਫੋਨ ਕੀਤਾ ਇਹਨੇ ਕਿ ਮੈਂ ਗਿਆਰਾਂ ਵਜੇ ਇਸ਼ਨਾਨ ਕਰਕੇ ਮੱਥਾ ਟੇਕਣਾ, ਤੁਸੀਂ ਟੀਵੀ ਔਨ ਕਰ ਲਿਓ, ਪੀਟੀਸੀ ਉੱਤੇ ਲਾਈਵ ਟੈਲੀਕਾਸਟ ਚੱਲਣ ਡਿਆ, ਮੈਂ ਤੁਹਾਨੂੰ ਉੱਥੇ ਦਿਖੂਗਾ। ਪਰ ਤਿੰਨ ਸੌ ਮੀਟਰ ਪਿੱਛੇ ਹੀ ਇਹਦੇ ਆਕਸੀਜਨ ਡਾਊਨ ਹੋ ਗਈ ਤੇ ਸਾਇਲੈਂਟ ਅਟੈਕ ਹੋ ਗਿਆ। ਬੜੀ ਦੁਖਦਾਈ ਘਟਨਾ ਜੀ। ਅੱਜ ਤੋਂ ਛੇ ਸਾਲ ਪਹਿਲਾਂ ਇਹਦੇ ਪਿਤਾ ਜੀ ਦੀ ਡੈਥ ਹੋ ਗਈ ਸੀ। ਕੱਲਾ ਕੱਲਾ ਵਾ, ਇੱਕ ਭੈਣ ਹੈ ਗੌਰਵਜੀਤ ਕੌਰ, ਉਹਦਾ ਵਿਆਹ ਹੋ ਗਿਆ, ਮੈਰਿਜ ਹੋ ਗਈ ਉਹਦੀ, ਤੇ ਇਹ ਕੱਲਾ ਕੱਲਾ ਹੀ ਮਾਂ ਦਾ ਪੁੱਤ ਸੀ ਅਮਨਦੀਪ ਕੌਰ ਦਾ। ਬਹੁਤ ਦੁਖਦਾਈ ਘਟਨਾ ਜੀ। ਉਹਦਾ ਕੋਈ ਹਨੇਰਾ ਹੀ ਹੋ ਗਿਆ ਉਹਦੇ ਘਰ 'ਚ। ਉਹਦੇ ਇਹਨਾਂ ਨਹੀਂ ਜੀ, ਮੈਡੀਕਲ ਸਹੂਲਤ ਨਹੀਂ ਮਿਲੀ।
ਉੱਥੇ ਕੋਈ ਮੈਡੀਕਲ ਸਹੂਲਤ ਨਹੀਂ ਮਿਲੀ ਇਹਨਾਂ ਨੂੰ?
ਦੱਸਦੇ ਆ ਕਿ ਇੰਜੈਕਸ਼ਨ ਲਾਇਆ ਤੇ ਥੋੜੀ ਆਕਸੀਜਨ ਦਿੱਤੀ ਆ ਤੇ ਉਹਨਾਂ ਆਖਿਆ ਥੱਲੇ ਲੈ ਜਾਓ, ਇਹ ਤੋਂ ਬਾਅਦ ਸਾਡੇ ਕੋਲ ਕੋਈ ਫੈਸਿਲਿਟੀ ਨਹੀਂ। ਹੈਲੀਕਾਪਟਰ ਵਾਲਿਆਂ ਨੂੰ ਕੀਤਾ, ਹੈਲੀਕਾਪਟਰ ਵਾਲਿਆਂ ਨੇ ਮਨਾ ਕਰਤਾ ਜੀ, ਅਸੀਂ ਇਕੱਲਾ ਬੰਦਾ ਨਹੀਂ ਕਰਨਾ, ਇਹਨਾਂ 'ਚ ਸਵਾਰ ਪੂਰਾ ਨਾ ਹੋਵੇ। ਉਹਨਾਂ ਮਨਾ ਕਰਤਾ, ਇਹ ਮੁੰਡੇ ਹੀ ਚੁੱਕ ਕੇ ਲਿਆਏ ਥੱਲੇ, ਪਰ ਉੱਥੋਂ ਤੱਕ ਆਉਂਦਿਆਂ ਇਹਦਾ ਨਾ ਆਕਸੀਜਨ ਜ਼ਿਆਦਾ ਡਾਊਨ ਹੋ ਗਈ ਆ ਤੇ ਸਾਇਲੈਂਟ ਅਟੈਕ ਆਉਣ ਨਾਲ ਡੈਥ ਹੋ ਗਈ।
ਲੱਗਦਾ ਨਹੀਂ ਆਪਾਂ ਨੂੰ ਪ੍ਰਸ਼ਾਸਨ ਨੂੰ ਉੱਥੇ ਪ੍ਰਬੰਧ ਕਰਨੇ ਚਾਹੀਦੇ?
ਵੇਖੋ ਜੀ, ਸ਼੍ਰੋਮਣੀ ਕਮੇਟੀ ਦਾ ਪ- ਕਮੇਟੀ ਦਾ ਪ੍ਰਬੰਧਕ ਹੈ, ਇਹਨਾਂ ਨੂੰ ਤਾਂ ਗੋਲਕ ਨਾਲ ਮਤਲਬ ਹੈ। ਉਹ ਉੱਥੋਂ ਦੀ ਜਿਹੜੀ ਉੱਤਰਾਖੰਡ ਦੀ ਗਵਰਨਮੈਂਟ ਹੈ, ਉਹਨੂੰ ਵੀ ਉੱਥੇ ਫੈਸਿਲਿਟੀ ਦੇਣੀ ਚਾਹੀਦੀ ਹੈ। ਇੰਨਾ ਚੜਾਵਾ ਚੜਦਾ, ਇੰਨੀ ਆਮਦਨ ਆ, ਪਰ ਫੈਸਿਲਿਟੀ ਕੋਈ ਨਹੀਂ। ਜੇ ਗਵਰਨਮੈਂਟ ਨੂੰ ਪਤਾ ਵਾ, ਪ੍ਰਸ਼ਾਸਨ ਨੂੰ ਪਤਾ ਵਾ, ਕਮੇਟੀ ਨੂੰ ਪਤਾ ਕਿ ਉੱਥੇ ਆਕਸੀਜਨ ਘੱਟ ਆ, ਪਰ ਉੱਥੇ ਆਕਸੀਜਨ ਦਾ ਪ੍ਰਬੰਧ ਕਰਨਾ ਚਾਹੀਦਾ, ਕਿਉਂਕਿ ਸੰਗਤਾਂ ਬੜੇ ਜੋਸ਼ ਜ਼ੋਰ ਸ਼ੋਰ ਨਾਲ ਜਾਂਦੀਆਂ ਨੇ। ਪਰ ਆਕਸੀਜਨ ਦੀ ਕਮੀ ਕਰਕੇ, ਇਹ ਪ੍ਰਸ਼ਾਸਨ ਦੀ ਨਲਾਇਕੀ ਕਰਕੇ ਇਹ ਮੁੰਡੇ ਦੀ ਡੈਥ ਹੋਈ ਹੈ। ਸੁਣਨ ਚ ਆਇਆ ਕਿ ਇੱਕ TARN TARN ਦਾ ਮੁੰਡਾ ਵੀਹ ਬਾਈ ਸਾਲ ਦਾ, ਇੱਕ ਦਿਨ ਪਹਿਲਾਂ ਉਹਦੀ ਵੀ ਡੈਥ ਹੋਈ। ਇੱਕ ਅੰਮ੍ਰਿਤਸਰ ਦਾ ਇੰਸਪੈਕਟਰ ਵੀ ਇਸੇ ਕਾਰਨ ਡੈਥ ਹੋ ਗਿਆ ਆਕਸੀਜਨ ਨਾਲ। ਪਰ ਨਲਾਇਕੀ ਹੈ ਕਮੇਟੀ ਦੀ ਤੇ ਪ੍ਰ- ਪ੍ਰਸ਼ਾਸਨ ਦੀ।
ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਮੰਗ ਕਰਦੇ ਆ ਜੀ ਉੱਥੇ ਸਹੂਲਤਾਂ ਨੇ, ਜੇ ਸੰਗਤਾਂ ਦੀ ਜਾਂ ਤੇ ਸੰਗਤ ਨੂੰ ਜਾਣ ਹੀ ਨਾ ਦਿੱਤਾ ਜਾਵੇ, ਉੱਥੇ ਪ੍ਰਬੰਧ ਬੰਦ ਕਰ ਦਿੱਤਾ ਜਾਵੇ। ਜੇ ਜਾਣ ਦਿੱਤਾ ਨਾ ਤੇ ਉੱਥੇ ਪ੍ਰ- ਆਕਸੀਜਨ ਦਾ ਪ੍ਰਬੰਧ ਹੋਣਾ ਚਾਹੀਦਾ, ਕਿਉਂਕਿ ਆਕਸੀਜਨ ਦੀ ਕਮੀ ਉੱਥੇ ਬਹੁਤ ਜ਼ਿਆਦਾ ਹੈ ਹਾਈਟ ਦੇ ਕਰਕੇ।
ਠੀਕ ਭਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ।
ਬਾਬੇ, ਬੜੀ ਦੁਖਦਾਈ ਘਟਨਾ ਵਾਪਰੀ, ਇੱਕ ਸਿੰਘ ਜਿਹੜਾ ਯਾਤਰਾ ਤੇ ਗਿਆ ਸੀ, ਉਹਨਾਂ ਦੀ ਮੌਤ ਹੋ ਗਈ ਹੈ।
ਹਾਂਜੀ ਹਾਂਜੀ
ਕੀ ਨਾਂ ਸੀ ਤੇ ਕਿਵੇਂ ਉਹਨਾਂ ਦੀ ਮੌਤ ਹੋਈ?
ਭਾਈ ਸੁਖਮਨਪਾਲ ਸਿੰਘ ਉਹਨਾਂ ਦਾ ਨਾਂ ਸੀ। ਸੰਪਰਦਾਇ ਬਾਬਾ ਬਿਧੀ ਚੰਦ ਸਾਹਿਬ ਜੀ ਤੋਂ ਲੰਮੇ ਸਮੇਂ ਤੋਂ ਸੇਵਾ ਨਿਭਾਉਂਦੇ ਆ ਰਹੇ ਨੇ ਬਾਬਾ ਗੁਰੂ ਗੋਬਿੰਦ ਸਿੰਘ ਜੀ ਦੀ ਰਹਿਨੁਮਾਈ ਹੇਠ। ਤੇ ਹੁਣ ਵੀ ਉਹਨਾਂ ਦਾ ਪਹਿਰਾ ਇੱਥੇ ਪੱਟੀ ਗੁਰਦੁਆਰਾ ਲਲਕਾਰ ਸਾਹਿਬ ਵਿਖੇ ਲੱਗਾ ਲੱਗਿਆ ਹੈ ਜੀ।
ਆ ਕੁਝ ਦਿਨਾਂ ਤੋਂ ਇਹ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਆਰੰਭ ਹੋਈ ਆ ਤੇ ਯਾਤਰਾ ਕਰਨ ਅੱਗੇ ਹਰ ਸਾਲ ਜਾਂਦੇ ਆ, ਇਸ ਵਾਰ ਵੀ ਗਏ ਆ। ਤੇ ਯਾਤਰਾ ਦੌਰਾਨ ਕੁਝ ਕਹਿੰਦੇ ਤਿੰਨ ਤਿੰਨ ਸੌ ਮੀਟਰ ਦਾ ਜਿਹੜਾ ਉਹ ਪੈਂਡਾ ਉਹ ਰਹਿ ਗਿਆ ਸੀ ਤੇ ਰਾਹ ਦੇ ਵਿੱਚ ਉਹਨਾਂ ਦੀ ਜਿਹੜੀ ਡੈਥ ਹੋ ਗਈ ਆ ਸਾਹ ਨਾ ਮਿਲਣ ਕਰਕੇ, ਤੇ ਉੱਥੇ ਹਸਪਤਾਲ ਦੀ ਕੋਈ ਪ੍ਰੋਬਲਮ ਹੋਣ ਕਰਕੇ ਸਿੰਘ ਜਿਹੜਾ ਉਹ ਚੜ੍ਹਾਈ ਕਰ ਗਿਆ ਵਾ। ਬੜੀ ਦੁਖਦਾਈ ਘਟਨਾ ਵਾ। ਇੱਥੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਵਾ। ਉੱਥੇ ਸੰਪਰਦਾਇ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਜਾਨਸ਼ੀਨ ਮਹਾਂਪੁਰਖ ਸੰਤ ਬਾਬਾ ਗੁਰਬਚਨ ਸਿੰਘ ਜੀ ਇਸ ਦੁੱਖ ਭਰੀ ਘੜੀ ਦੇ ਵਿੱਚ ਜਿਹੜਾ ਪਰਿਵਾਰ ਦੇ ਨਾਲ ਆ, ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਸੰਪਰਦਾ ਨੂੰ ਵੀ ਬਹੁਤ ਵੱਡਾ ਘਾਟਾ ਪਿਆ ਵਾ, ਕਿਉਂਕਿ ਸਿੰਘ ਸੇਵਾਦਾਰ ਵੀ ਬਹੁਤ ਵੱਡਾ ਸੀ ਤੇ ਸੂਰਬੀਰ ਵੀ ਬਹੁਤ ਵੱਡਾ ਸੀ। ਇਸ ਕਰਕੇ ਸਿੰਘ ਦਾ ਜਾਣ ਦਾ ਬਹੁਤ ਵੱਡਾ ਘਾਟਾ ਪਿਆ ਵਾ। ਹਾਂਜੀ।
ਬਾ- ਬਾਬਾ ਜੀ, ਇੱਕ ਇਹਨਾਂ ਦੇ ਕੋਈ ਮਾਤਾ ਪਿਤਾ, ਕੋਈ ਭੈਣ ਭਰਾ ਸਨ?
ਹਾਂਜੀ, ਮਾਤਾ ਪਿਤਾ, ਇਹ ਮਾਤਾ ਹੈਗੀ ਆ ਤੇ ਪਿਤਾ ਦੀ ਡੈਥ ਹੋਈ ਆ ਤੇ ਤੇ ਤਾਇਆ ਤਾਈ ਦੇ ਕੋਲ ਰਹਿੰਦੇ ਆ।
ਹੈਗੇ ਆ?
ਹਾਂਜੀ, ਇੱਕ ਉਹਨਾਂ ਦੀ ਸਿਸਟਰ ਆ, ਭੈਣ ਉਹਨਾਂ ਦੀ।
ਅੱਛਾ, ਇੱਕ ਤੁਸੀਂ ਉਹਨਾਂ ਨੂੰ ਅੱਜ ਜਿਵੇਂ ਫੇਰੇ ਲਗਾ ਕੇ ਅੰਤਿਮ ਸੰਸਕਾਰ ਕੀਤਾ, ਕੋਈ ਲਾਗੇ ਬੰਨੇ ਵਿਆਹ ਦਾ ਪ੍ਰੋਗਰਾਮ ਸੀ ਜਾਂ ਵੈਸੇ?
ਨਹੀਂ, ਉਹਨਾਂ ਦੀ ਸ਼ਾਦੀ ਨਹੀਂ ਹੋਈ ਸੀ, ਅਨਮੈਰਿਡ ਸਨ।
ਲਾੜੀ ਮੌਤ ਹੋ ਗਿਆ ਹੈ ਨਾ।
ਹਾਂਜੀ।